ਚੱਲ ਕੋਈ ਗੱਲ ਨਹੀਂ, ਆਪਾਂ
ਓਕੇ ਜੀ।
ਇੱਕ ਬਾਹਰ ਇਕੱਠੀ ਫੋਟੋ ਕਰਾ ਦੇ।
ਦਰਸ਼ਨ, ਤੁਸੀਂ ਲੈ ਜਾਓ।
ਆਓ ਬਾਈ ਜੀ, ਤੁਸੀਂ ਆ ਜਾਓ ਪੂਰੇ।
ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਇਕਬਾਲ ਸਿੰਘ ਝੁੰਦਾ ਜੀ ਨੇ ਤੇ ਉਹਨਾਂ ਦੇ ਬਾਰੇ ਸਾਰੇ ਵਰਕਰਾਂ ਦੇ ਨਾਲ ਅਸੀਂ ਡਿਸਕਸ ਕਰ ਰਹੇ ਹਾਂਗੇ ਔਰ ਆਉਣ ਵਾਲੇ ਸਮੇਂ 'ਚ ਜੋ ਇਸ ਤਰ੍ਹਾਂ ਦੇ ਪ੍ਰੋਗਰਾਮ ਸਾਡੇ ਹਲਕਾ ਲਹਿਰੇ ਦੇ ਵਿੱਚ ਜੋ ਬਣਾਉਣੇ ਨੇ ਔਰ ਜਿਸ ਤਰ੍ਹਾਂ ਦੀ ਇਹ ਚੋਣ ਮੁਹਿੰਮ ਚਲਾਉਣੀ ਆ, ਉਹ ਸਾਰੇ ਅਸੀਂ ਅੱਜ ਇੱਥੇ ਡਿਸਕਸ ਕਰਾਂਗੇ। ਇਸ ਤੋਂ ਇਲਾਵਾ ਅਸੀਂ ਦੇਖ ਰਹੇ ਹਾਂ ਕਿ ਅੱਜ ਲੋਕ ਜਿਹੜੇ ਨੇ ਔਰ ਆਮ ਪਾਰਟੀ ਦੀ ਜਿਹੜੀ ਸਰਕਾਰ ਭਗਵੰਤ ਮਾਨ ਦੀ, ਉਹਨੂੰ ਲੋਕ ਜਿਹੜੇ ਨੇ ਪਿੰਡ-ਪਿੰਡ ਜਾ ਕੇ ਸਵਾਲ ਪੁੱਛ ਰਹੇ ਨੇ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਨੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ, ਉਦੋਂ ਝੂਠ ਬੋਲਿਆ ਤੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਕਿ ਸਾਡੀ ਸਰਕਾਰ ਬਣਾਓ, ਅਸੀਂ ਸਰਕਾਰ ਆਉਣ ਸਾਰ ਸਾਰੇ ਮਸਲੇ ਤੁਹਾਡੇ ਪੰਜਾਬ ਦੇ ਹੱਲ ਕਰ ਦਾਂਗੇ। ਹੁਣ ਤੁਸੀਂ ਦੇਖ ਹੀ ਰਹੇ ਹੋ, MSP ਦਾ ਬੜਾ ਮਸਲਾ ਸੀ। ਇਹਨਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਭਗਵੰਤ ਮਾਨ ਨੇ ਕਿ ਸਾਡੀ ਸਰਕਾਰ ਆਊਗੀ, ਤੁਸੀਂ 22 ਦੀ 22 ਜਿਹੜੀਆਂ ਫਸਲਾਂ ਨੇ ਉਹਦੇ ਤੇ MSP ਦੇਵਾਂਗੇ। ਔਰ ਉਦੋਂ ਕਹਿੰਦਾ ਸੀ ਭਗਵੰਤ ਮਾਨ, ਜਿਹੜੀ ਵੀ ਫਸਲ ਮੰਡੀ ਦੇ ਵਿੱਚ ਆਊਗੀ, ਉਹਦੀ ਜ਼ਿੰਮੇਵਾਰੀ ਔਰ ਪੰਜਾਬ ਸਰਕਾਰ ਦੀ ਹੁੰਦੀ ਹੈ ਕਿ ਉਹਨੂੰ MSP ਦੇਣਾ, ਉਹਨੂੰ ਵਾਜਬ ਮੁੱਲ ਦੇਣਾ। ਅੱਜ ਉਹਨਾਂ ਗੱਲਾਂ ਤੋਂ ਸਾਰਾ ਉਹ ਮੁੱਕਰਦਾ ਜਾ ਰਿਹਾ ਹੈ ਤੇ ਉਹ ਅੱਜ ਮੈਂ ਸਮਝਦਾ ਜਿਹੜੇ ਝੂਠੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਤੋਂ ਅੱਜ ਪਿੱਛੇ ਹਟਦਾ ਜਾ ਰਿਹਾ। ਤੁਸੀਂ ਦੇਖ ਹੀ ਰਹੇ ਹੋ ਪੰਜਾਬ ਦੇ ਹਾਲਾਤ ਕੀ ਨੇ। ਜਿਹੜੇ ਕਹਿ ਰਹੇ ਵੀ ਨਸ਼ਾ ਅਸੀਂ 3 ਮਹੀਨਿਆਂ 'ਚ ਖਤਮ ਕਰ ਦਾਂਗੇ, ਇਹਨਾਂ ਲੋਕਾਂ ਨਾਲ ਵਾਅਦਾ ਕੀਤਾ ਕਿ ਸਾਡੀ ਸਰਕਾਰ ਬਣਾਓ ਔਰ ਅਸੀਂ 3 ਮਹੀਨਿਆਂ 'ਚ ਜਿਹੜਾ ਨਸ਼ਾ ਹੈਗਾ ਉਹ ਬਿਲਕੁਲ ਪੰਜਾਬ ਦੇ ਵਿੱਚੋਂ ਜਿਹੜਾ ਮੁਕਤ ਕਰ ਦਾਂਗੇ। ਮੈਨੂੰ ਇਹ ਵੀ ਪਤਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿੱਥੇ ਕਿੱਥੇ ਨਸ਼ਾ ਤਿਆਰ ਹੁੰਦਾ ਹੈ, ਕਿਹੜੀਆਂ ਫੈਕਟਰੀਆਂ 'ਚ ਤਿਆਰ ਹੁੰਦਾ, ਮੈਨੂੰ ਉਹ ਸਾਰੀਆਂ ਪਤਾ ਹੈ ਕਿ ਮੈਨੂੰ ਸਾਰਾ ਕੁਝ ਗਿਆਨ ਹੈ ਇਸ ਗੱਲ ਦਾ। ਸੋ ਮੈਂ ਸਮਝਦਾ 2 ਸਾਲ ਹੋ ਗਏ ਔਰ ਜਿਹੜਾ ਨਸ਼ਾ ਸੀ ਅੱਜ ਉਹ ਘਰ ਘਰ ਪਹੁੰਚ ਗਿਆ, ਪਿੰਡ ਪਿੰਡ ਪਹੁੰਚ ਗਿਆ। ਸ਼ਰੇਆਮ ਸਾਡੇ ਬੱਚੇ ਨੇ ਜਿਹੜੇ ਇੰਨੇ ਮਾੜਾ ਨਸ਼ਾ ਹੈਗਾ, ਉਹਦੇ ਨਾਲ ਰੋਜ਼ਾਨਾ ਸਾਡੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਪਰਿਵਾਰਾਂ ਦੇ ਪਰਿਵਾਰ ਖਤਮ ਹੋ ਰਹੇ ਨੇ ਔਰ ਨਸ਼ੇ ਦੇ ਉੱਤੇ ਕੰਟਰੋਲ ਨਹੀਂ ਹੋ ਰਿਹਾ, ਨਸ਼ਾ ਸਗੋਂ ਵੱਧ ਰਿਹਾ ਹੈ। ਇਹਨਾਂ ਦੇ ਜਿਹੜੇ ਲੀਡਰ ਨੇ ਉਹ ਇਹਦੇ, ਲੇਕਿਨ ਅੱਜ ਉਹ ਜਿਹੜੇ ਨਸ਼ੇ ਦੇ ਸੌਦਾਗਰ ਨੇ, ਉਹਨਾਂ ਨਾਲ ਇਹ ਸਾਰੇ ਮਿਲੇ ਹੋਏ ਨੇ, ਉਹਨਾਂ ਨਾਲ ਇਹਨਾਂ ਦੀ ਮਿਲੀ ਭੁਗਤ ਹੈ, ਉਹਨਾਂ ਨਾਲ ਸੌਦੇ ਕੀਤੇ ਹੋਏ ਨੇ, ਇਸ ਕਰਕੇ ਨਸ਼ਾ ਵੱਧ ਰਿਹਾ। ਨਸ਼ਾ ਸਰਕਾਰਾਂ ਦਾ ਤਾਂ ਨਸ਼ਾ ਬਿਲਕੁਲ ਖਤਮ ਕਰ ਸਕਦੀਆਂ ਨੇ, ਐਡੀ ਕੀ ਗੱਲ, ਸਾਰਾ ਕੁਝ ਇਹਦੇ ਕੋਲੇ ਹੈ। ਸੋ ਇਹ ਗੱਲਾਂ ਤੋਂ ਜਿਹੜਾ ਅੱਜ ਸਰਕਾਰ ਮੁਨਕਰ ਹੋਈ ਨੇ। ਤੁਸੀਂ ਕੋਈ ਵੀ ਮਸਲਾ ਦੇਖ ਲਓ, ਅੱਜ ਬੇਰੁਜ਼ਗਾਰੀ ਦਾ ਮਸਲਾ ਕਿੰਨਾ ਹੈ, ਲੋਕਾਂ ਨਾਲ ਵਾਅਦੇ ਕੀਤੇ ਸੀ, ਕਿਸਾਨਾਂ ਨਾਲ ਜਿਹੜੀ ਇਹ ਵਾਅਦੇ ਕਰਕੇ ਉਹਨਾਂ ਤੋਂ ਮੁੱਕਰ ਜਾਂਦਾ ਹੈ। ਅੱਜ ਨਾ ਉਹਨਾਂ ਨੇ ਜਿਹੜੀਆਂ ਸਾਡੀਆਂ ਮਿੱਲਾਂ, ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਧੂਰੀ ਮਿੱਲ ਹੈ, ਉਹ ਬੰਦ ਪਈ ਹੈ ਔਰ ਗੰਨੇ ਦਾ ਭਾਅ ਜਿਹੜਾ ਉਹ ਨਹੀਂ ਦਿੱਤਾ ਗਿਆ, ਇਹਨਾਂ ਤੋਂ ਨਹੀਂ ਦਿੱਤਾ ਗਿਆ। ਇਸ ਕਰਕੇ ਇਹ ਜਿਹੜੀ ਹੈ ਮਸਲਾ, ਇਹ ਲੋਕ ਇਹਨਾਂ ਤੋਂ ਸਵਾਲ ਪੁੱਛਦੇ ਨੇ, ਉਹ ਪਿੰਡਾਂ ਵਿੱਚ ਆਉਂਦੇ ਨੇ। ਮੈਂ ਵੀ ਲੋਕਾਂ ਨੂੰ ਅਪੀਲ ਕਰੂੰਗਾ ਕਿ ਹੁਣ ਬਹੁਤ ਬੜਾ ਸਮਾਂ ਹੈਗਾ ਤੁਹਾਡੇ ਕੋਲੇ, ਆਪਾਂ ਇਹਨਾਂ ਤੋਂ ਇਸ ਗੱਲ ਦਾ ਜਿਹੜੇ ਝੂਠੇ ਵਾਅਦੇ ਕੀਤੇ ਲੋਕਾਂ ਦੇ ਨਾਲ, ਜਿੰਨੇ ਮੁੱਕਰੇ ਨੇ, ਤੇ ਉਹਨਾਂ ਦਾ ਅਸੀਂ ਆਪਣਾ ਹਿਸਾਬ ਜਿਹੜਾ ਲੈਣਾ। ਹੁਣ ਇੱਕ ਇੱਕ ਵੋਟ ਦੇ ਨਾਲ ਜਿਹੜਾ ਇਹ ਹਿਸਾਬ ਪੰਜਾਬ ਦੇ ਲੋਕਾਂ ਨੇ ਅੱਜ ਲੈਣਾ ਹੈ। ਤੋ ਮੈਂ ਸ਼੍ਰੋਮਣੀ ਅਕਾਲੀ ਦਲ ਸਾਡੀ ਐਸੀ ਪਾਰਟੀ ਹੈ ਔਰ ਜੋ ਲੋਕ ਯਾਦ ਕਰਦੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ, ਪ੍ਰਕਾਸ਼ ਸਿੰਘ ਬਾਦਲ ਜੇ ਲੋਕਾਂ ਨਾਲ ਵਾਅਦੇ ਕੀਤੇ, ਉਹਨਾਂ ਨੇ ਪੂਰੇ ਕੀਤੇ। ਜੇ ਲੋਕਾਂ ਨੂੰ ਕਿਹਾ ਕਿ ਬਿਜਲੀ ਮੁਫਤ ਦਿੱਤੀ ਜਾਊਗੀ ਸਾਡੀ ਕਿਸਾਨਾਂ ਨੂੰ, ਤਾਂ ਬਿਜਲੀ ਮੁਫਤ ਦਿੱਤੀ। ਆਟਾ ਦਾਲ ਦੀ ਸਕੀਮ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਗਰੀਬਾਂ ਨੂੰ ਦੇਵਾਂਗਾ, ਉਹ ਦਿੱਤੀ। ਪੈਨਸ਼ਨਾਂ ਦੀ ਗੱਲ ਕੀਤੀ, ਉਹ ਉਹਨਾਂ ਨੇ ਲਾਈਆਂ। ਕਿਉਂਕਿ ਆਹ ਮੰਡੀਆਂ ਘਰ ਘਰ ਬਣਾਈਆਂ, ਪਿੰਡ ਪਿੰਡ ਬਣਾਈਆਂ ਮੰਡੀਆਂ। ਸੋ ਇਸ ਕਰਕੇ ਕਿੰਨਾ ਜੋ ਪ੍ਰਕਾਸ਼ ਸਿੰਘ ਬਾਦਲ ਲੋਕਾਂ ਨਾਲ ਜੋ ਵਾਅਦਾ ਕਰਦਾ ਸੀ, ਪੂਰਾ ਕਰਦਾ ਸੀ। ਸੋ ਮੈਂ ਸਮਝਦਾ ਕਿ ਇਹ ਸਰਕਾਰ ਬੁਰੀ ਤਰ੍ਹਾਂ ਅੱਜ ਫੇਲ ਹੋਈ ਹੈ। ਮੈਨੂੰ ਪੂਰਾ ਯਕੀਨ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਇਹ ਪਾਰਲੀਮੈਂਟ ਦੇ ਵਿੱਚ ਇਹਨਾਂ ਦੀ ਜ਼ੀਰੋ ਆਊਗੀ, ਜ਼ੀਰੋ 13 ਕਹਿੰਦੇ ਨੇ, ਇਹਨਾਂ ਦੀ ਜ਼ੀਰੋ ਆਉਣੀ ਹੈ। ਕੋਈ ਵੀ ਇਹਨਾਂ ਦਾ ਜਿਹੜਾ ਕੈਂਡੀਡੇਟ ਹੈ ਪੰਜਾਬ ਦੇ ਵਿੱਚ ਲੋਕਾਂ ਨੇ ਨਹੀਂ ਜਿੱਤਣ ਦੇਣਾ।
ਤੇ ਇੱਕ ਜੇਕਰ ਸਪੋਜ਼ ਕਰ ਲਓ, ਤੁਸੀਂ ਕਹਿੰਦੇ ਹੋ ਅਕਾਲੀ ਦਲ ਬਾਦਲ ਸੀਟਾਂ ਜਿੱਤਦਾ ਹੈ, ਤਾਂ ਕੀ ਉਹ ਸੈਂਟਰ 'ਚ ਫਿਰ ਬੀਜੇਪੀ ਸਰਕਾਰ ਦੇ ਨਾਲ ਜਾ ਕੇ, ਮਤਲਬ ਕਿ ਤੁਸੀਂ ਤੁਹਾਡੀ ਪਾਰਟੀ ਕਰੂਗੀ ਗਠਬੰਧਨ?
ਬਿਲਕੁਲ ਨਹੀਂ, ਸਾਡਾ ਗਠਬੰਧਨ ਕਿਸੇ ਨਾਲ ਨਹੀਂ ਕਰਨਾ, ਜਿਹੜਾ ਪੰਜਾਬ ਦੇ ਹਿੱਤਾਂ ਦੀ ਗੱਲ ਕਰੂ।
ਨਹੀਂ, ਕੱਲ੍ਹ ਨੂੰ ਜੇ ਉਹ ਪੰਜਾਬ ਹਿੱਤਾਂ ਦੀ ਗੱਲ ਕਰਦੇ ਨੇ ਫਿਰ?
ਅੱਜ ਅਸੀਂ ਦੇਖੋ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਚੱਲੇ ਹਾਂ। ਗਠਬੰਧਨ ਇਸ ਕਰਕੇ ਤੋੜਿਆ ਹੈ ਕਿ ਪੰਜਾਬ ਦੇ ਮੁੱਦੇ ਨੇ, ਭਾਵੇਂ ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ, ਭਾਵੇਂ NSA ਲੱਗਿਆ, ਸਾਡੇ ਨੌਜਵਾਨ ਨੂੰ ਬਾਹਰ ਭੇਜਿਆ, ਕਿਸਾਨਾਂ ਦੇ ਮਸਲੇ ਨੇ ਜਿਹੜੇ ਅੱਜ ਸਰਕਾਰ ਸੈਂਟਰ ਦੀ ਵਾਅਦੇ ਕਰਕੇ ਲੋਕ ਕਿਸਾਨਾਂ ਨਾਲ ਮੁੱਕਰ ਗਈ, ਕਿਸਾਨਾਂ ਦਾ ਮਸਲਾ ਹੈ। ਤੇ ਕਿੰਨੇ ਮਸਲੇ ਜਿਹੜੇ ਪੰਜਾਬ ਦੇ ਮੁੱਦੇ ਨੇ, ਅਸੀਂ ਮੁੱਦਿਆਂ ਦੇ ਉੱਤੇ ਅੱਜ ਸਾਡੀ ਸਰਕਾਰ ਜਿਹੜਾ ਪੰਜਾਬ ਦੇ ਹਿੱਤਾਂ ਦੀ ਕੋਈ ਗੱਲ ਕਰੂਗਾ, ਅਸੀਂ ਉਸ ਦੀ ਮਦਦ ਕਰਾਂਗੇ। ਜਿਹੜਾ ਪੰਜਾਬ ਦਾ ਜਾਂ ਕਿਸਾਨਾਂ ਦੀ ਮਸਲੇ ਹੱਲ ਨਹੀਂ ਕਰੂਗਾ, ਸਾਡੀ ਪਾਰਟੀ ਉਹਦੇ ਨਾਲ ਬਿਲਕੁਲ ਹੀ ਅਲਾਇੰਸ ਨਹੀਂ ਕਰੇਗੀ।
ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਲੜਨਗੇ। ਤੁਸੀਂ ਹੁਣੇ ਕਿਹਾ ਵੀ NSA ਲੱਗਿਆ, ਉਹਨਾਂ ਦੇ NSA ਲੱਗਿਆ, ਠੀਕ ਹੈ ਜੀ। ਤੇ ਫਿਰ ਉੱਥੇ ਅਕਾਲੀ ਦਲ ਕੀ ਉੱਥੇ ਉਹਨਾਂ ਦੀ ਕੀ ਮਦਦ ਕਰੂਗਾ ਜੀ ਅਕਾਲੀ ਦਲ?
ਅਜੇ ਤਾਂ ਪਤਾ ਨਹੀਂ ਕਿ ਲੜੂਗਾ ਕਿ ਲੜੂ, ਉਹ ਅਖਬਾਰਾਂ ਦੀ ਬਿਆਨਾਂ ਨੇ, ਉਹਦਾ ਤਾਂ ਅਜੇ ਕੋਈ ਪਤਾ ਨਹੀਂ। ਉਹਦੇ ਪਰਿਵਾਰ ਤਾਂ ਇਨਕਾਰ ਕਰ ਰਿਹਾ, ਉਹਦੇ ਪਿਤਾ ਜੀ, ਉਹਦੀ ਮਾਤਾ ਜੀ ਕਹਿ ਰਹੇ ਵੀ ਸਾਡਾ ਕੋਈ ਰਾਜਨੀਤੀ ਵਿੱਚ ਆਉਣਾ ਹੈ ਨਹੀਂ। ਉਹ ਤਾਂ ਆਉਣ ਵਾਲੇ ਸਮੇਂ 'ਚ ਲੱਗ ਜਾਏਗਾ, ਉਸ ਤਰ੍ਹਾਂ ਦੀ ਫੈਸਲਾ ਪਾਰਟੀ ਲਊਗੀ।
ਇੱਕ ਪਰਮਿੰਦਰ ਢੀਂਡਸਾ ਬਾਰੇ ਦੱਸੋ ਤੁਸੀਂ ਪਹਿਲਾਂ ਵੀ, ਤੁਸੀਂ ਵੀ ਪਰਮਿੰਦਰ ਢੀਂਡਸਾ ਤੇ ਸੰਯੁਕਤ ਵਿੱਚ ਨਾਲ ਰਲੇ, ਅੱਜ ਉਹ ਕਿਸੇ ਵੀ ਤੁਹਾਡੇ ਅਕਾਲੀ ਦਲ ਦੇ ਵਿੱਚ ਨਜ਼ਰ ਨਹੀਂ ਆ ਰਹੇ। ਕੀ ਉਹ ਨਾਰਾਜ਼ ਚੱਲ ਰਹੇ ਨੇ ਜਾਂ ਕੀ, ਕਿਉਂ ਵੀ ਉਹਨਾਂ ਦੀ ਟਿਕਟ ਦਾ ਸੀ ਜਿਹੜਾ ਵੀ ਟਿਕਟ ਕੱਟੀ ਗਈ ਤੇ ਉਹ ਹੈ ਜੀ, ਉਹਦੇ ਬਾਰੇ?
ਦੇਖੋ, ਟਿਕਟ ਮੰਗਣਾ ਹਰ ਇੱਕ ਦਾ ਦੇ ਅਧਿਕਾਰ ਹੈ, ਟਿਕਟ ਮੰਗਣਾ। ਅੱਜ ਵੀ ਉਹ ਕਹਿੰਦੇ ਨੇ ਅਸੀਂ ਅਕਾਲੀ ਹਾਂ, ਅਕਾਲੀ ਦਲ ਦੇ ਨਾਲ। ਮੈਨੂੰ ਪੂਰੀ ਆਸ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਨਾਲ ਚੱਲਣਗੇ।